ਭੈਣਾ ਦੀ ਰੱਬਾ ਮੇਰਿਆ ਹੁੰਦੀ ਵੀਰਾਂ ਨਾਲ ਸਰਦਾਰੀ। ਭੈਣਾ ਦੀ ਰੱਬਾ ਮੇਰਿਆ ਹੁੰਦੀ ਵੀਰਾਂ ਨਾਲ ਸਰਦਾਰੀ। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ ਵੀਰਾਂ ਨਾਲ ਸਰਦਾਰੀ। ਭੈਣ ਤੇ ਭਰਾ ਦਾ ਅਨੋਖਾ ਈ ਪਿਆਰ ਏ, ਦੁੱਖ ਇੱਕ ਦੂਜੇ ਦਾ ਨਾ ਹੁੰਦਾ ਸਹਾਰੇ। ਦੁੱਖ ਇੱਕ ਦੂਜੇ ਦਾ ਨਾ ਹੁੰਦਾ ਸਹਾਰੇ। ਸਾਰੀ ਉਮਰ ਰਹਿਣ ਕਰਦੇ ਇੱਕ ਦੂਜੇ ਦੀ ਤਰਫਦਾਰੀ। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ ਵੀਰਾਂ ਨਾਲ ਸਰਦਾਰੀ। ਇੱਕ ਮਾਂ ਦੇ ਜਾਏ ਹੁੰਦਾ ਇੱਕੋ ਜਿਹਾ ਖੂਨ ਏ, ਰੰਗੀ ਵੇਖ ਵਸਦਿਆਂ ਨੂੰ ਮਿਲਦਾ ਸਕੂਨ ਏ। ਰੰਗੀ ਵੇਖ ਵਸਦਿਆਂ ਨੂੰ ਮਿਲਦਾ ਸਕੂਨ ਏ। ਰਿਸ਼ਤੇ ਬਾਕੀ ਦੂਰ ਨੇ ਲੋਕੋ, ਨੇੜੇ ਸਭਨਾਂ ਤੋਂ ਏ ਰਿਸ਼ਤੇਦਾਰੀ। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ ਵੀਰਾਂ ਨਾਲ ਸਰਦਾਰੀ। ਅੰਮੀ ਜਾਇਆ ਮਿਲਣ ਭੈਣ ਨੂੰ ਹੈ ਜਦ ਆਵਦਾ, ਭਾਬੋ ਨੂੰ ਚਾਈਂ ਚਾਈਂ ਨਾਲ ਲਿਆਵਦਾ। ਭਾਬੋ ਨੂੰ ਚਾਈਂ ਚਾਈਂ ਨਾਲ ਲਿਆਵਦਾ। ਦੇਖ ਕੇ ਭਤੀਜੇ ਭਤੀਜੀਆਂ, ਭੁੱਖ ਲੱਥ ਜਾਂਦੀ ਭੂਆ ਦੀ ਏ ਸਾਰੀ। ਜੱਗ ਭਾਵੇਂ ਲੱਖ ਵਸਦਾ ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ ਹੁੰਦੀ ਵੀਰਾਂ ਨਾਲ ਸਰਦਾਰੀ। ਰੱਖੜੀ ਦੇ ਦਿਨ ਨੂੰ ਪਿਆਰ ਨਾਲ ਉਡੀਕਦਾ, ਭੁੱਲਦਾ ਨੀ ਚੇਤਾ ਕਦੇ ਦੋਨਾਂ ਨੂੰ ਤਰੀਕ ਦਾ, ਭੁੱਲਦਾ ਨੀ ਚੇਤਾ ਕਦੇ ਦੋਨਾਂ ਨੂੰ ਤਰੀਕ ਦਾ। ਰੱਖੜੀ ਬੰਨ੍ਹਾ ਕੇ ਨੀ ਜਦੋਂ ਦੇਖੇ ਗੁੱਟ ਨੂੰ ਸਈਓ ਨੀ ਸੌ ਸੌ ਵਾਰੀ। ਜੱਗ ਭਾਵੇਂ ਲੱਖ ਵਸਦਾ, ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ, ਹੁੰਦੀ ਵੀਰਾਂ ਨਾਲ ਸਰਦਾਰੀ। ਦੋ ਵਾਰ ਮਾਮਾ ਕਹੀਏ ਤਾਂ ਮਾਮਾ ਬਣਦਾ, ਦੁੱਖ ਸੁੱਖ ਵਿੱਚ ਤਾਈਓ ਮਾਮਾ ਸੀਨਾ ਤਣਦਾ, ਦੁੱਖ ਸੁੱਖ ਵਿੱਚ ਤਾਈਓ ਮਾਮਾ ਸੀਨਾ ਤਣਦਾ। ਹੁੰਦੀ ਮਾਮੇ ਭਾਣਜੇ ਦੀ ਤਾਈਓ ਨੀ ਮਿਸਾਲ ਵਾਲੀ ਯਾਰੀ। ਜੱਗ ਭਾਵੇਂ ਲੱਖ ਵਸਦਾ, ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ, ਹੁੰਦੀ ਵੀਰਾਂ ਨਾਲ ਸਰਦਾਰੀ। ਗਿੱਲ ਝੰਡਾ ਬਾਤ ਉੱਚੇ ਪਿਆਰ ਵਾਲੀ ਪਾਈ ਏ, ਪਰਮਜੀਤ ਮਾਛੀਵਾੜਾ ਮਿੱਠੇ ਸੁਰ ਵਿੱਚ ਗਾਈ ਏ। ਗਿੱਲ ਝੰਡਾ ਬਾਤ ਉੱਚੇ ਪਿਆਰ ਵਾਲੀ ਪਾਈ ਏ, ਪਰਮਜੀਤ ਮਾਛੀਵਾੜਾ ਮਿੱਠੇ ਸੁਰ ਵਿੱਚ ਗਾਈ ਏ। ਮਾਪੇ ਤੁਰ ਜਾਣ ਪਿੱਛੋਂ ਵੀ ਵੀਰ ਮਾਪੇ ਨੇ ਉਮਰ ਨੀ ਸਾਰੀ। ਜੱਗ ਭਾਵੇਂ ਲੱਖ ਵਸਦਾ, ਇਕੱਲੀ ਭੈਣ ਵੱਜੇ ਵੇ ਵੀਰਾਂ ਬਾਰੀ। ਜੱਗ ਭਾਵੇਂ ਲੱਖ ਵਸਦਾ, ਹੁੰਦੀ ਵੀਰਾਂ ਨਾਲ ਸਰਦਾਰੀ। ਜੱਗ ਭਾਵੇਂ ਲੱਖ ਵਸਦਾ, ਹੁੰਦੀ ਵੀਰਾਂ ਨਾਲ ਸਰਦਾਰੀ।